ਅਸੀਂ ਕੋਈ ਸਿਰਫ ਔਰ ਸਿਰਫ ਇਹ ਨਹੀਂ ਹੈ ਕਿ ਅਖੀਰਲੇ ਦਿਨ ਇੱਕ ਦਿਨ ਉੱਥੇ ਬੰਬੂਕਾਟ ਤੇ ਚੜ੍ਹੇ ਔਰ ਫੋਟੋ ਕਰਾਈ ਔਰ ਪੈਰਾਂ ਤੇ ਮਿੱਟੀ ਨਹੀਂ ਲੱਗਣ ਦਿੱਤੀ ਹੈਗੀ। ਸਰ, ਅਸੀਂ ਉਹਨਾਂ ਚੋਂ ਨਹੀਂ, ਅਸੀਂ ਗਰਾਊਂਡ ਤੇ, ਔਰ ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਇਹ ਜਿਹੜਾ ਸਾਰਾ ਕੰਮ ਹੈ ਪਾਰਟੀ ਦਾ, ਇਹਦਾ ਬੀਇੰਗ ਪਾਰਟੀ ਪ੍ਰੈਜ਼ੀਡੈਂਟ ਮੇਰੇ ਆਪਦੇ ਹੱਥੀਂ ਨਿਕਲਿਆ। ਸੋ ਮੇਰੇ ਕਹਿਣ ਦਾ ਮਤਲਬ ਹੈ ਅਸੀਂ ਗਰਾਊਂਡ ਤੇ ਕੰਮ ਕਰਨ ਵਾਲੇ ਬੰਦੇ ਆ। ਹੁਣ ਸਰ, ਉਸ ਤੋਂ ਇਲਾਵਾ ਬਹੁਤ ਵੱਡੇ ਪੱਧਰ ਦੇ ਉੱਪਰ ਪਿਛਲੇ ਇੱਕ ਸਾਲ ਇੱਕ ਮਹੀਨੇ ਤੋਂ ਹੀ ਗੱਲ ਚੱਲ ਰਹੀ ਹੈ ਕਿ ਡੀਸਿਲਟਿੰਗ ਦੀ। ਸਰ, ਡੀਸਿਲਟਿੰਗ ਜਿਹੜੇ ਚਾਰ ਥਾਵਾਂ ਨੇ ਜਿੱਥੇ ਡੀਸਿਲਟਿੰਗ ਦੀ ਲੋੜ ਹੈ, ਆਪਾਂ ਰਾਵੀ ਦੀ ਗੱਲ ਕਰ ਲਈਏ। ਸਰ, ਰਾਵੀ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਹੈ, 5 ਕਿਲੋਮੀਟਰ ਤੱਕ ਕੋਈ ਵੱਡੀਆਂ ਮਸ਼ੀਨਾਂ ਨਾਲ ਡੀਸਿਲਟਿੰਗ ਅਲਾਉਡ ਹੀ ਨਹੀਂ ਹੈਗੀ। ਗਵਰਨਮੈਂਟ ਆਫ ਇੰਡੀਆ ਨੇ ਪਰਮਿਸ਼ਨ ਦੇਣੀ ਹੈ, ਬੀਐਸਐਫ ਆਰਮੀ ਨੇ ਪਰਮਿਸ਼ਨ ਦੇਣੀ ਹੈ, ਉਹ ਦਿੰਦੇ ਨਹੀਂ ਹੈਗੇ। ਜਿਹੜੀਆਂ ਸਰ ਬਾਰਡਰ ਦੇ ਨੇੜੇ ਬਾਰਡਰ ਬੀਐਸਐਫ ਦੀਆਂ ਚੈੱਕ ਪੋਸਟਾਂ ਨੇ, ਉਹਦੇ ਉੱਪਰ ਹਰ ਸਾਲ Punjab ਸਰਕਾਰ ਹਰ ਸਾਲ 5-7 ਕਰੋੜ ਰੁਪਇਆ ਖਰਚਦੀ ਹੈ, ਕੇਂਦਰ ਸਰਕਾਰ ਉਹ 'ਚ ਡੱਕਾ ਰੋਲ ਨਹੀਂ ਅਦਾ ਕਰਦੀ ਹੈਗੀ। ਸਰ, ਇਹਦੇ ਬਾਰੇ Punjab ਸਰਕਾਰ ਨੇ ਆਲਰੇਡੀ 175 ਕਰੋੜ ਦਾ, 176 ਕਰੋੜ ਟੂ ਬੀ ਪ੍ਰੀਸਾਈਜ਼, 19/6/2023 ਨੂੰ ਚੀਫ ਸੈਕਟਰੀ Punjab ਪ੍ਰਪੋਜ਼ਲ ਬਣਾ ਕੇ ਭੇਜ ਚੁੱਕੇ ਕਿ ਹਰ ਸਾਲ ਭਾਈ ਹੜ੍ਹਾਂ ਦੀ ਮਾਰ ਪੈਂਦੀ ਹੈ ਰਾਵੀ ਦੇ ਜ਼ਰੀਏ, ਤੇ ਇਹਦੇ ਵਾਸਤੇ ਆਪਾਂ ਕੋਈ ਡੀਸਿਲਟਿੰਗ ਦਾ ਤੇ ਪੱਕਾ ਇੰਤਜ਼ਾਮ ਕਰ ਲਈਏ। ਦੋ ਵਾਰੀ Punjab ਦੇ ਮੁੱਖ ਮੰਤਰੀ Bhagwantmann ਜੀ ਕੇਂਦਰ ਸਰਕਾਰ ਨੂੰ ਲਿਖ ਚੁੱਕੇ, ਹਜੇ ਤੱਕ, ਅੱਜ 2.5 ਸਾਲ ਹੋ ਗਏ, ਹਜੇ ਤੱਕ ਕੋਈ ਇੱਕ ਰਿਸਪੌਂਸ ਵੀ, ਜਿਹੜਾ ਪੈਸੇ ਤਾਂ ਕੀ ਆਉਣੇ ਸੀਗੇ, ਰਿਸਪੌਂਸ ਵੀ ਕੇਂਦਰ ਸਰਕਾਰ ਦਾ ਆਇਆ ਨਹੀਂ ਹੈਗਾ। ਮੈਂ ਸਿਰਫ ਔਰ ਸਿਰਫ ਇਹ ਗੱਲਾਂ ਇਸ ਕਰਕੇ ਧਿਆਨ ਦੇ ਵਿੱਚ ਲਿਆ ਰਿਹਾ, ਅੱਜ ਆਪਸ ਦੇ ਵਿੱਚ ਲੜਨ ਦੀ, ਇਲਜ਼ਾਮ ਤਰਾਸ਼ੀਆਂ ਕਰਨ ਦੀ ਲੋੜ ਨਹੀਂ ਹੈ। ਅੱਜ ਲੋੜ ਹੈ ਕੇਂਦਰ ਸਰਕਾਰ ਨੂੰ ਸਵਾਲ ਕਰਨ ਦੀ, ਕਿਉਂਕਿ ਉਹਨਾਂ ਤੋਂ ਬਿਨਾਂ ਇਹ ਕੰਮ ਸੰਭਵ ਨਹੀਂ ਹੈਗਾ। ਸਰ, ਇਸ ਤੋਂ ਇਲਾਵਾ ਗੱਲ ਕਰ ਲਈਏ ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਸਾਡੇ ਬੰਦੇ ਨੇ ਜਿਹੜੇ ਉਹ ਔਨ ਗਰਾਊਂਡ ਕੰਮ ਕਰਦੇ ਰਹੇ ਨੇ। ਸਰ, ਅਸੀਂ ਲੀਡਰ ਉਹ ਹੁੰਦਾ ਜਿਹੜਾ ਕਿ ਔਖ ਦੇ ਵਿੱਚ ਆਪ ਅੱਗੇ ਹੋ ਕੇ ਕੰਮ ਕਰੇ ਤੇ ਲੋਕਾਂ ਨੂੰ ਪਿੱਛੇ ਰੱਖੇ, ਤੇ ਸੌਖ ਦੇ ਵਿੱਚ, ਚੰਗੇ ਸਮੇਂ ਦੇ ਵਿੱਚ ਲੋਕਾਂ ਨੂੰ ਕਹੇ ਵੀ ਹੁਣ ਭੰਗੜੇ ਪਾਓ, ਮੈਂ ਮਗਰ ਆਂ। ਸਰ, ਸਾਡੇ ਲੀਡਰ ਜਿੱਥੇ ਗਰਾਊਂਡ ਤੇ ਕੰਮ ਕਰਦੇ ਰਹੇ ਨੇ, ਆ ਮੈਂ ਤੁਹਾਨੂੰ ਇੱਕ ਦਿਖਾਉਣਾ ਚਾਹੂੰਗਾ, ਜਦੋਂ ਕੋਵਿਡ ਆਇਆ ਸੀਗਾ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਸਾਹਿਬ ਬਲਬੀਰ ਸਿੰਘ ਸਿੱਧੂ ਉਦੋਂ ਹੈਲਥ ਮਿਨਿਸਟਰ ਸੀਗੇ, ਤੇ ਉਹਨਾਂ ਨੇ ਆਪਦੇ ਘਰ ਦੇ ਬਾਹਰ ਲਾਤਾ ਸੀਗਾ, "No public meetings till Covid is over." ਆਹ ਦੇਖ ਲਓ, ਆਹ ਇਹਨਾਂ ਦੇ ਲੀਡਰ ਸੀਗੇ। ਤੇ ਸਾਡੇ ਡਾਕਟਰ ਬਲਬੀਰ ਹੋਣਾਂ ਨੂੰ ਪੁੱਛ ਲਓ, ਸਾਰਿਆਂ ਨੂੰ ਪੁੱਛ ਲਓ, ਇਹ ਕਿਵੇਂ ਕਿਵੇਂ ਉੱਥੇ ਹੜ੍ਹਾਂ ਦੇ ਵਿੱਚ ਫਿਰਦੇ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਕਿ ਅਸੀਂ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਕਿ ਆਪਦੀ ਜ਼ਿੰਮੇਵਾਰੀ ਜਿਹੜੀ ਉਹ ਬਖੂਬੀ ਨਿਭਾਈਏ। ਚਿੱਠੀਆਂ ਜਿਹੜੀਆਂ ਤੁਹਾਨੂੰ ਮੈਂ ਪਹਿਲਾਂ ਹੀ ਆਲਰੇਡੀ ਦੱਸ ਚੁੱਕਿਆ। ਲੈ ਰਹੇ, ਸਰ, ਲੈ ਰਹੇ, ਸਰ, ਲੈ ਰਹੇ ਜੀ, ਆ ਰਿਹਾ, ਆ ਰਿਹਾ ਤੁਹਾਡੇ।
ਜਿਹੜੇ ਮਾਣਯੋਗ ਮੈਂਬਰ ਇੱਥੇ ਹੁਣ ਨਹੀਂ ਨੇ, ਉਹਨਾਂ ਦਾ ਨਾਂ ਐਕਸਪੰਜ ਕੀਤਾ ਜਾਂਦਾ ਹੈ।
ਠੀਕ ਹੈ ਜੀ। ਸਰ, ਰਾਣਾ ਜੀ ਨੇ ਬਹੁਤ ਕੰਮ ਕੀਤਾ ਜੀ, ਮੇਰੇ ਵੀਰ ਇੰਦਰ ਪ੍ਰਤਾਪ ਨੇ ਬਹੁਤ ਕੰਮ ਕੀਤਾ। ਨਹੀਂ, ਸਾਰਿਆਂ ਨੇ ਕੰਮ ਕੀਤਾ, ਸਾਰਿਆਂ ਨੇ ਕੀਤਾ, ਸਾਰਿਆਂ ਨੇ ਕੀਤਾ ਜੀ। ਕੋਵਿਡ 'ਚ ਨਹੀਂ, ਮੈਂ ਹੁਣ ਦੀ ਗੱਲ ਕਰ ਰਿਹਾ ਜੀ।
ਸਰ, ਬਿਆਸ ਦੀ ਗੱਲ ਕਰ ਲਈਏ। ਸਰ, ਇਸ ਤਰ੍ਹਾਂ ਹੈ ਕਿ ਬਿਆਸ ਨੇ ਬਹੁਤ ਵੱਡੀ ਤਬਾਹੀ ਮਚਾਈ ਹੈ। ਸਰ, ਇਸ ਤਰ੍ਹਾਂ ਹੈ ਕਿ ਮੋਤੀਆਂ ਵਾਲੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ 5 ਸਾਲ। ਸਰ, 29/8/2017 ਨੂੰ ਉਸ ਦਿਨ ਗੋਇਲ ਸਾਹਿਬ ਨੇ ਵੀ ਗੱਲ ਕੀਤੀ ਕਿ ਰਾਮਸਰ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰ ਦਿੱਤੀ। ਸਰ, ਜਦੋਂ ਰਾਮਸਰ ਸਾਈਟ ਨੂੰ ਆਪਾਂ ਕੰਜ਼ਰਵੇਸ਼ਨ ਰਿਜ਼ਰਵ ਹੈ ਜਿਹੜਾ ਉਹ ਵੀ ਕਹਿ ਸਕਦੇ ਹਾਂ। ਸਰ, ਜਦੋਂ ਆਪਾਂ ਸਾਰਾ Punjab ਸਾਈਟ ਸੁਣਦਾ ਨਾ, ਐਂ ਲੱਗਦਾ ਕੋਈ 2, 4, 5, 7 ਕਿੱਲਿਆਂ ਦੀ ਜਾਂ 1-2 ਕਿਲੋਮੀਟਰ ਦੀ ਗੱਲ ਹੈ ਜਿਹੜੀ ਉਹ ਹੋਊਗੀ ਵੀ ਚੱਲ ਕਰਤੀ ਕਰਤੀ, ਕੀ ਫਰਕ ਪੈਂਦਾ ਏਡੇ ਵੱਡੇ ਬਿਆਸ ਦੇ ਵਿੱਚ। ਸਰ, ਡਿਕਲੇਅਰ ਪਤਾ ਕੀ ਕੀਤਾ ਸੀਗਾ ਜੀ? ਜਿੱਥੋਂ ਬਿਆਸ ਸ਼ੁਰੂ ਹੁੰਦਾ ਹੈ, ਸਪੀਕਰ ਸਾਹਿਬ ਧਿਆਨ ਦਿਓ ਜੀ, ਸਪੀਕਰ ਸਾਹਿਬ, ਜਿੱਥੋਂ Punjab ਦੇ ਵਿੱਚ ਬਿਆਸ ਵੜਦਾ ਹੈ, ਤਲਵਾੜੇ ਤੋਂ ਲੈ ਕੇ ਹਰੀਕੇ ਤੱਕ, ਯਾਨੀ ਕਿ 260 ਕਿਲੋਮੀਟਰ ਸਾਰੇ ਦਾ ਸਾਰਾ ਬਿਆਸ, ਉਹ ਕੰਜ਼ਰਵੇਸ਼ਨ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰਤੀ। ਯਾਨੀ ਕਿ 260 ਕਿਲੋਮੀਟਰਾਂ ਦੇ ਵਿੱਚ ਇਹਨਾਂ ਦੇ ਇੱਕ ਫੈਸਲੇ ਦੇ ਨਾਲ ਤੁਸੀਂ ਚਮਚਾ ਵੀ ਮਿੱਟੀ ਦਾ ਉਹ ਕੱਢ ਨਹੀਂ ਸਕਦੇ ਕਿ ਆਪਦੀ ਦਾੜ੍ਹੀ ਫਿਰ ਕੇਂਦਰ ਦੇ ਹੱਥ ਫੜਾਤੀ। ਔਰ ਉਸ ਸਮੇਂ ਜਦੋਂ ਇਹ ਡਿਕਲੇਅਰ ਕੀਤਾ ਗਿਆ, ਉਸ ਸਮੇਂ ਇਰੀਗੇਸ਼ਨ ਮਿਨਿਸਟਰ ਤੁਹਾਨੂੰ ਪਤਾ ਹੈ ਸਪੀਕਰ ਸਾਹਿਬ ਕੌਣ ਸੀਗੇ? ਬਾਜਵਾ ਸਾਹਿਬ, ਤੁਹਾਨੂੰ ਪਤਾ ਜੀ ਕੌਣ ਸੀਗੇ? ਆ ਮੇਰੇ ਵੱਡੇ ਵੀਰ ਅੱਜ ਹੈ ਨਹੀਂਗੇ, ਸੁੱਖ ਸਰਕਾਰੀਆ ਜੀ, ਇਹ ਉਸ ਦਿਨ ਇਰੀਗੇਸ਼ਨ ਮਿਨਿਸਟਰ ਸੀਗੇ। ਔਰ ਅੱਜ ਹੁੰਦੇ ਤਾਂ ਮੈਂ ਪੁੱਛਣਾ ਜ਼ਰੂਰ ਚਾਹੁੰਦਾ ਸੀਗਾ। ਔਰ ਕੈਬਨਿਟ ਦੇ ਵਿੱਚ ਸਾਡੇ ਵੱਡੇ ਭੈਣ ਅਰੁਣਾ ਚੌਧਰੀ ਜੀ, ਤੁਸੀਂ ਵੀ ਸੀਗੇ ਉਸ ਕੈਬਨਿਟ ਦਾ ਹਿੱਸਾ, ਕੈਬਨਿਟ ਦੇ ਵਿੱਚ ਗਿਆ ਸੀਗਾ ਮਸਲਾ। ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਇਹ ਵੀ ਕੈਬਨਿਟ ਦਾ ਹਿੱਸਾ ਸੀਗੇ। ਮੇਰੇ ਕਹਿਣ ਦਾ ਮਤਲਬ ਇਹ ਹੈ, ਅੱਜ ਤੁਸੀਂ ਸਾਨੂੰ ਐਕਿਊਜ਼ ਕਰ ਰਹੇ ਹੋ, ਅੱਜ ਡੀਸਿਲਟਿੰਗ ਦਾ ਰੌਲਾ ਆਪਾਂ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਹਾਂ, ਤੇ ਜੇ ਉਸ ਦਿਨ ਗੱਲ ਕੀਤੀ ਹੁੰਦੀ ਬਈ ਚਾਰ ਡੋਲਫਿਨਾਂ ਦੀਆਂ ਛਾਲਾਂ ਦੇਖਣ ਵਾਸਤੇ ਜਾਂ ਚਾਰ ਘੜਿਆਲਾਂ ਨੂੰ ਆਪਾਂ ਤੈਰਦੇ ਦੇਖਣ ਵਾਸਤੇ ਆਪਾਂ 260 ਕਿਲੋਮੀਟਰ ਲੰਬਾ ਬਿਆਸ ਤਲਵਾੜੇ ਤੋਂ ਹਰੀਕੇ ਪੱਤਣ ਤੱਕ ਆਪਾਂ ਉਹਨੂੰ ਰਾਮਸਰ ਸਾਈਟ ਡਿਕਲੇਅਰ ਕਰ ਰਹੇ ਹਾਂ, ਤੇ ਡੀਸਿਲਟਿੰਗ ਉੱਥੋਂ ਕਿਵੇਂ ਹੋਊਗੀ ਜੀ? ਇਹ ਕਦੇ ਕਿਸੇ ਨੇ ਐਪਲੀਕੇਸ਼ਨ ਆਫ ਮਾਈਂਡ ਲਾਇਆ? ਨਾ। ਸਰ, ਅੰਨ੍ਹੇ ਨੂੰ ਬੋਲਾ ਘੜੀਸੀ ਫਿਰਦਾ ਸੀਗਾ, ਪਤਾ ਹੀ ਨਹੀਂ ਲੱਗਦਾ ਸੀਗਾ ਕਿ ਕਰਨਾ ਕੀ ਹੈ, ਕਿਹਨੇ ਕਰਨਾ ਹੈ, ਬਸ ਸਿਰਫ ਔਰ ਸਿਰਫ ਰੱਬ ਆਸਰੇ ਕੰਮ ਚੱਲ ਰਿਹਾ ਸੀਗਾ। ਤੇ ਅੱਜ ਇਹ ਸਾਨੂੰ ਐਕਿਊਜ਼ ਕਰਦੇ ਨੇ ਕਿ ਜੀ ਡੀਸਿਲਟਿੰਗ ਕਿਉਂ ਨਹੀਂ ਹੋ ਰਹੀ ਹੈਗੀ। ਡੀਸਿਲਟਿੰਗ ਦੇ ਲਈ ਸਿੱਧਮ ਸਿੱਧੇ ਜੇ, ਬਾਜਵਾ ਸਾਹਿਬ, let me be very very clear, ਸਿੱਧਮ ਸਿੱਧੇ ਜੇ ਬਿਆਸ ਦੀ ਡੀਸਿਲਟਿੰਗ ਨਹੀਂ ਹੋਈ, ਜਿਹਦੇ ਕਰਕੇ ਆ ਸਾਰੇ ਦੇ ਸਾਰੇ ਚਾਰ ਪੰਜ ਜ਼ਿਲ੍ਹੇ ਅੱਜ ਖਤਮ ਹੋਏ ਨੇ, ਉਹਦੇ ਲਈ ਤੁਸੀਂ, ਤੁਹਾਡੀ ਪਾਰਟੀ, ਪਿਛਲੀ ਕਾਂਗਰਸ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਸਿੱਧਮ ਸਿੱਧੇ ਤੌਰ ਦੇ ਉੱਪਰ ਜ਼ਿੰਮੇਵਾਰ ਹੈ।